ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਜੀ ਨਵਜੀਤ ਸਿੰਘ ਹੈਗਾ। ਮੈਂ ਆਲ ਇੰਡੀਆ ਯੂਥ ਫੈਡਰੇਸ਼ਨ ਦਾ ਜ਼ਿਲ੍ਹਾ ਸਕੱਤਰ ਅਤੇ ਪੰਜਾਬ ਦਾ ਜੁਆਇੰਟ ਸਕੱਤਰ ਹਾਂ।
ਕੀ ਕਹਿਣਾ ਚਾਹੋਗੇ ਜੀ, ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਤੁਸੀਂ ਇੱਕ ਰੋਸ ਪ੍ਰਦਰਸ਼ਨ?
ਅੱਜ ਦਾ ਇਹ ਜਿਹੜਾ ਅੱਜ ਦਾ ਗਾ, ਵੈਸੇ ਤਾਂ ਅਸੀਂ ਸਰਬ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਮਹੀਨੇ ਦੇ ਹਰ ਇੱਕ ਚੌਥੇ ਸ਼ੁੱਕਰਵਾਰ BNEGA ਵੱਲੋਂ, BNEGA ਪ੍ਰਾਪਤੀ ਮੁਹਿੰਮ ਵੱਲੋਂ ਧਰਨਾ ਲਾਉਂਦੇ ਆਂਗੇ ਆਪਣਾ।
ਤੁਹਾਡੀਆਂ?
ਅੱਜ ਸਾਡੇ ਨਾਲ ਨਰੇਗਾ ਮਜ਼ਦੂਰਾਂ ਦਾ ਵੀ ਧਰਨਾ ਸੀਗਾ। ਅਸੀਂ ਨਾਲ ਮਿਲ ਕੇ ਅਸੀਂ ਨਰੇਗਾ ਤੇ BNEGA ਕਾਨੂੰਨ ਦੇ ਹੱਕ ਦੇ ਵਾਸਤੇ ਧਰਨਾ ਲਾ ਰਹੇ ਹਾਂ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਨਰੇਗਾ ਜਿਹੜਾ ਪਾਰਦਰਸ਼ੀ ਢੰਗ ਨਾਲ ਲਾਗੂ ਹੋਣਾ ਚਾਹੀਦਾ ਗਾ। ਜਿਹੜਾ ਨਰੇਗਾ ਕਾਮਿਆਂ ਨਾਲ ਵਧੀਕੀਆਂ ਹੁੰਦੀਆਂ ਨੇ, ਉਹਨਾਂ ਤੋਂ ਕੰਮ ਕਰਾ ਕੇ ਉਹਨਾਂ ਦੀ ਉਜਰਤ ਦੇ ਪੂਰੇ ਪੈਸੇ ਨਹੀਂ ਮਿਲਦੇ, ਉਹ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਤੇ ਜਿਹੜਾ BNEGA ਵੱਲੋਂ ਅਸੀਂ ਕਹਿੰਦੇ ਆਂਗੇ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ BNEGA ਬਣਨਾ ਚਾਹੀਦਾ ਗਾ। ਇਹਦਾ ਬਿੱਲ ਵੀ 2020 ਦੇ ਵਿੱਚ ਪੇਸ਼ ਕੀਤਾ ਹੋਇਆ ਸਾਡੇ ਰਾਜ ਸਭਾ ਦੇ ਐਮਪੀ ਨੇ ਵਿਨੋਏ ਵਿਸ਼ਵਮ ਕੇਰਲਾ ਤੋਂ, ਤੇ ਸਾਡੇ ਸਾਬਕਾ ਨੌਜਵਾਨ ਸਭਾ ਦੇ ਜਨਰਲ ਸਕੱਤਰ ਨੇ ਪੀ ਸੰਤੋਸ਼ ਕੁਮਾਰ ਜੀ, ਰਾਜ ਸਭਾ ਦੇ ਐਮਪੀ ਨੇ। ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਕੀਤਾ ਗਾ 2020 ਦਾ, ਉਹ 'ਤੇ ਬਹਿਸ ਨਹੀਂ ਹੋਈ ਹੈਗੀ। ਅਸੀਂ ਕਹਿੰਦੇ ਹਾਂਗੇ ਵੀ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਦੇ ਨਾਂ ਤੇ ਕਾਨੂੰਨ ਬਣੇ, ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ, ਜਿਹਦਾ ਨਿਕਨੇਮ ਆ BNEGA, ਉਹ ਪਾਸ ਹੋਣਾ ਚਾਹੀਦਾ। ਇਸ ਤੇ ਕਾਨੂੰਨ ਤਹਿਤ 35,000 ਰੁਪਏ ਅਨਪੜ੍ਹ ਨੂੰ ਮਿਲਣਾ ਚਾਹੀਦਾ, ਥੋੜ੍ਹੇ ਮੋਟੇ ਪੜ੍ਹੇ ਲਿਖੇ ਨੂੰ 40,000 ਰੁਪਏ ਮਿਲਣਾ ਚਾਹੀਦਾ, ਪੜ੍ਹੇ ਲਿਖੇ ਨੂੰ 45,000 ਰੁਪਏ ਮਿਲਣਾ ਚਾਹੀਦਾ ਤੇ ਸਭ ਤੋਂ ਪੜ੍ਹੇ ਲਿਖੇ ਨੂੰ ਵੱਧ ਨੂੰ 60,000 ਰੁਪਏ ਮਹੀਨਾ ਮਿਲਣਾ ਚਾਹੀਦਾ। ਜੇ ਸਰਕਾਰ ਕੰਮ ਦੇਣ ਚ ਫੇਲ ਆ ਤਾਂ ਕੰਮ ਇੰਤਜ਼ਾਰ ਭੱਤਾ ਮਿਲਣਾ ਚਾਹੀਦਾ। ਉਪਰੋਕਤ ਦਾ ਅੱਧ ਜਿੰਨਾ ਮੈਂ ਬੋਲਿਆ ਜੀ। ਇਹ ਸਾਡੀ ਜਿਹੜੀ ਆ ਗਈ ਮੰਗ ਆ ਗਈ, ਇਸ ਵਕਤ ਸਾਰੇ ਪੰਜਾਬ ਦੇ ਵਿੱਚ ਨਰੇਗਾ ਦੇ ਨਾਲ ਮਿਲ ਕੇ ਜਿਹੜੀ BNEGA ਪ੍ਰਾਪਤੀ ਮੁਹਿੰਮ ਵਾਲੇ ਵਰਕਰ ਨੇ, ਸਾਡੇ ਵਲੰਟੀਅਰ ਨੇ, ਉਹ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਇਸ ਧਰਨੇ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਨਿਧੀ ਹੈ ਜੀ ਮੇਰਾ ਨਾਮ।
ਕੀ ਕਾਰਨ ਆ ਜੋ ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾ ਰੱਖਿਆ?
ਹਾਂਜੀ, ਮੈਂ ਮੇਟ ਹੈ ਜੀ ਉੱਭਾਵਾਲ ਦੀ ਤੇ ਮੇਰਾ ਨਾਮ ਨਿਧੀ ਹੈ ਜੀ ਤੇ ਮੈਂ ਹਾਜ਼ਰੀ ਲਾਨੀ ਨਰੇਗਾ ਦੀ ਤੇ ਸਾਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਸਾਨੂੰ ਮਤਲਬ ਕਿ ਜਿਹੜਾ 100 ਦਿਨ ਹੈ ਸਾਡਾ, ਇੱਕ ਤਾਂ ਸਾਡਾ ਉਹ ਨਹੀਂ ਪੂਰਾ ਹੋਣ ਦੇ ਰਹੇ, ਮਤਲਬ ਕਹਿ ਰਹੇ ਕਿ 100 ਦਿਨ ਤੋਂ ਉੱਪਰ ਕੰਮ ਨਹੀਂ ਦਿੱਤਾ ਜਾਏਗਾ ਮੇਟਾਂ ਨੂੰ। ਤੇ ਇੱਕ ਸਾਡੇ 4 ਮਹੀਨੇ, ਕਿਸੇ ਦੇ 3 ਮਹੀਨੇ ਹੋ ਗਏ, ਪੈਸੇ ਨਹੀਂ ਪੈ ਰਹੇ ਜੀ। ਤੇ ਇੱਕ ਸਾਨੂੰ ਮਤਲਬ ਸੰਦ ਹੈ ਜਿਹੜੇ ਮਤਲਬ ਬੁੜੀਆਂ ਨੂੰ, ਉਹ ਨਹੀਂ ਦਿੱਤੇ ਗਏ ਹੈਗੇ। ਤੇ ਨਾਲੇ ਕਿਸੇ ਦੇ ਹਫਤਾ ਲੱਗ ਰਿਹਾ, ਕਿਸੇ ਦੇ 2 ਹਫਤਾ ਲੱਗ ਰਿਹਾ। ਤੇ ਸਾਨੂੰ ਪਰੇਸ਼ਾਨ ਇਹ ਗੱਲ ਦਾ ਕੀਤਾ ਗਿਆ, ਜਿਹੜਾ ਵੀ ਮਤਲਬ ਜਿਹੜੀਆਂ ਵੀ ਬੁੜੀਆਂ ਨੇ, ਉਹਨਾਂ ਦਾ ਕੰਮ ਕਿੱਥੇ ਚੱਲਦਾ, ਹਾਜ਼ਰੀ ਕਿੱਥੇ ਲੱਗਦੀ ਹੈ, ਕੰਮ ਕਿੱਥੇ ਚੱਲ ਰਿਹਾ। ਤੇ ਹੁਣ ਕਹਿੰਦੇ ਨੇ ਵੀ ਨਰੇਗਾ ਦਾ ਕੰਮ ਬਿਲਕੁਲ ਬੰਦ ਹੋ ਜੂ ਸਦਾ ਵਾਸਤੇ। ਤੇ ਇਸ ਕਰਕੇ ਅਸੀਂ ਇੱਥੇ ਸਾਰਾ ਧਰਨਾ ਇਕੱਠਾ ਲਗਾਇਆ ਹੈ।
ਤੇ ਸਾਨੂੰ ਇਹ ਹੈ ਵੀ ਹੁਣ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜੇ ਸਾਡੀਆਂ ਜਿਹੜੇ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਸਾਡਾ ਕੰਮ ਹੈ ਜਿਹੜਾ ਵੀ ਇਹ ਜਿਹੜਾ ਬੰਦ ਕੀਤਾ ਜਾ ਰਿਹਾ ਉਹ ਕੰਮ ਚਲਾਇਆ ਜਾਵੇ, ਦਿਹਾੜੀ ਵਧਾਈ ਜਾਵੇ, ਠੀਕ ਹੈ, ਤੇ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਖਾਸ ਕਰ ਮੇਟਾਂ ਨੂੰ ਵੀ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਾਡੀ ਹਾਜ਼ਰੀ ਵੱਲੋਂ ਵੀ ਸਾਨੂੰ ਕਿਹਾ ਗਿਆ ਵੀ ਹਾਜ਼ਰੀ ਐਵੇਂ ਨਹੀਂ ਐਵੇਂ ਲਾਣੀ ਹੈ। ਸਾਨੂੰ ਥੋੜ੍ਹੇ ਦਿਨਾਂ ਬਾਅਦ ਹੀ ਬਦਲਣ ਦਾ ਕਹਿ ਦਿੰਦੇ ਨੇ, 3 ਮਹੀਨੇ ਰੱਖਣ ਨੂੰ ਕਹਿ ਰਹੇ ਨੇ ਸਾਨੂੰ। ਮੈਂ ਸਾਲ ਹੋ ਗਿਆ ਕੰਮ ਕਰਦੀ ਨੂੰ ਤੇ ਮੈਨੂੰ ਕਹਿ ਰਹੇ, ਸਾਨੂੰ ਮਤਲਬ ਮੇਟਾਂ ਨੂੰ ਕਹਿ ਰਹੇ ਨੇ ਵੀ 3 ਮਹੀਨੇ ਤੋਂ ਬਾਅਦ ਚੇਂਜ ਕਰਾਂਗੇ। ਮੈਂ ਕਹਿੰਦੀ ਸਾਡੀ ਜੇ ਗਲਤੀ ਹੈ ਤਾਂ ਸਾਨੂੰ ਚੇਂਜ ਕੀਤਾ ਜਾਵੇ, ਪਰ ਜਿਹਦੀ ਮੇਟ ਦੀ ਗਲਤੀ ਨਹੀਂ ਹੈ ਤਾਂ ਉਹਨੂੰ ਕਿਉਂ ਚੇਂਜ ਕੀਤਾ ਜਾਵੇ? ਠੀਕ ਹੈ, ਤੇ ਸਾਨੂੰ ਬਸ ਇਹੀ ਹੈ, ਮੈਂ ਇਹੀ ਮੰਗ ਕਰਦੀ ਹਾਂ ਕਿ ਸਾਡੇ ਨਾਲ ਪ੍ਰਸ਼ਾਸਨ ਸਾਡਾ ਸਾਥ ਦੇਵੇ ਤੇ ਸਾਨੂੰ ਪੂਰਾ ਸਹਿਯੋਗ ਦੇਵੇ, ਨਹੀਂ ਤਾਂ ਅਸੀਂ ਇਸ ਤੋਂ ਵੀ ਵੱਡਾ ਧਰਨਾ ਲਾਵਾਂਗੇ।